ਵਿਸ਼ਾ: ਸਭ ਕੁਝ ਤੈਨੂੰ ਪਤਾ। ਮੈਨੂੰ ਪਤਾ ਤੂੰ ਮੈਨੂੰ ਸੁਣਦਾ ਹੀ ਨਹੀਂ, ਬੜੇ ਗੌਰ ਨਾਲ ਸੁਣਦਾ ਏਂ। ਤੈਨੂੰ ਪਤਾ ਮੇਰੀ ਕੀ ਮਜਾਲ ਕਿ ਮੈਂ ਤੈਨੂੰ ਚੁਣ ਲਾਂ। ਸਤਿਗੁਰ, ਕਰਮਾਂ ਵਾਲਿਆਂ ਨੂੰ ਤੂੰ ਆਪ ਚੁਣਦਾ ਏਂ। ਮੈਨੂੰ ਪਤਾ ਤੂੰ ਸਾਰੇ ਹਿਸਾਬ ਰੱਖਦਾ ਏਂ। ਤੈਨੂੰ ਪਤਾ ਤੂੰ ਮੈਨੂੰ ਯਾਦ ਰੱਖਦਾ ਏਂ। ਮੈਨੂੰ ਪਤਾ ਤੇਰੇ ਕੋਲ ਮੇਰੇ ਵਰਗੇ ਲੱਖਾਂ ਹੀ ਨੇ, ਪਰ ਤੈਨੂੰ ਪਤਾ ਮੇਰੇ ਕੋਲ ਤੇਰੇ ਵਰਗਾ ਬਸ ਤੂੰ ਹੀ ਏਂ। ਮੈਨੂੰ ਪਤਾ ਇਹ ਦੁਨੀਆ ਮੇਰੇ ਪਰਦੇ ਚੱਕਦੀ ਏ, ਪਰ ਤੈਨੂੰ ਪਤਾ ਮੇਰੇ ਪਰਦੇ ਕੱਜਣ ਵਾਲਾ ਬਸ ਤੂੰ ਹੀ ਏਂ। ਮੈਨੂੰ ਪਤਾ ਇਹ ਜ਼ਮਾਨਾ ਕਿੱਥੋਂ ਬੋਲਦਾ ਏ, ਪਰ ਤੈਨੂੰ ਪਤਾ ਹੁਣ ਮਨ ਮੇਰਾ ਨਹੀਂ ਗੋਲਦਾ ਏ। ਮੈਨੂੰ ਪਤਾ ਤੂੰ ਆਪੇ ਸਭ ਸੰਭਾਲ ਲੈਣਾ, ਤੈਨੂੰ ਪਤਾ ਤੂੰ ਆਪੇ ਮੈਨੂੰ ਭਾਲ ਲੈਣਾ। ਮੈਨੂੰ ਪਤਾ ਇਹ ਦਿਲ ਮੇਰਾ ਥੋੜ੍ਹਾ ਜਿਹਾ ਝੱਲਾ ਏ, ਤੈਨੂੰ ਪਤਾ ਇਹ ਦੁਨੀਆ ਤੋਂ ਥੋੜ੍ਹਾ ਅਵੱਲਾ ਏ। ਚੱਲ ਛੱਡ, ਕੀ ਤੈਨੂੰ ਪਤਾ, ਕੀ ਮੈਨੂੰ ਪਤਾ। ਮੈਨੂੰ ਤਾਂ ਬਸ ਇੰਨਾ ਪਤਾ ਕਿ ਸਭ ਕੁਝ, ਸਭ ਕੁਝ ਤੈਨੂੰ ਪਤਾ। ਸ਼ੁਕਰੀਆ।